इसमें मैं किसी को अलाउ नहीं करूंगा। जब इसके लिए समय सुनिश्चित कर दिया गया है, नहीं करूंगा। जब इसके लिए समय सुनिश्चित कर दिया, मैं किसी को अलाउ नहीं करूंगा। जब इसके लिए समय सुनिश्चित कर दिया गया है।
ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਇੱਕ ਵਿਵਾਦਿਤ ਟਿੱਪਣੀ ਦੇ ਵਿਰੋਧ ਵਿੱਚ ਬਹੁਤ ਮਾਮਲਾ ਭਖ ਚੁੱਕਿਆ ਹੈ। ਉਸ ਦੇ ਇਸ ਬਿਆਨ ਦੇ ਨਾਲ ਸਿੱਖ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਹੈ। ਇਸ ਦੇ ਵਿਰੋਧ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਐਸਏਐਸ ਨਗਰ ਮੋਹਾਲੀ ਵਿਖੇ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਇੱਕ ਭਾਰੀ ਇਕੱਠ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਰੋਹ ਵਿੱਚ ਆਏ ਅਕਾਲੀ ਵਰਕਰਾਂ ਵੱਲੋਂ ਆਤਿਸ਼ੀ ਦਾ ਪੁਤਲਾ ਵੀ ਫੂਕਿਆ ਗਿਆ।
ਆਮ ਆਦਮੀ ਪਾਰਟੀ ਹਾਏ ਹਾਏ, ਪੰਜਾਬ ਦੇ ਲੁਟੇਰੇ ਹਾਏ ਹਾਏ, ਪੰਜਾਬ ਦੀ ਲੁਟੇਰਾ ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂ ਐਨ ਕੇ ਸ਼ਰਮਾ, ਸੁਖਵਿੰਦਰ ਸਿੰਘ ਛਿੰਦੀ, ਪਰਮਿੰਦਰ ਸਿੰਘ ਸੁਹਾਣਾ, ਚੌਧਰੀ ਸ਼ਿਆਮ ਲਾਲ ਮਾਜਰੀਆ, ਸ਼ਮਸ਼ੇਰ ਸਿੰਘ ਪਰਖਾਲਵੀ, ਹਰਵਿੰਦਰ ਸਿੰਘ ਖੇੜਾ ਆਦਿ ਨੇ ਭਾਰੀ ਇਕੱਠ ਨੂੰ ਸੰਬੋਧਨ ਕੀਤਾ ਤੇ ਆਤਿਸ਼ੀ ਵੱਲੋਂ ਬੋਲੀ ਗਈ ਭੱਦੀ ਸ਼ਬਦਾਵਲੀ ਦੇ ਵਿਰੋਧ ਵਿੱਚ ਮੋਹਾਲੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਇੱਕ ਮੈਮੋਰੈਂਡਮ ਦਿੱਤਾ ਗਿਆ। ਇਸ ਮੌਕੇ ਅਕਾਲੀ ਵਰਕਰਾਂ ਨੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਅਤੇ ਆਮ ਆਦਮੀ ਪਾਰਟੀ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ।
ਆਮ ਆਦਮੀ ਪਾਰਟੀ ਹਾਏ ਹਾਏ, ਪੰਜਾਬ ਦੇ ਲੁਟੇਰੇ ਹਾਏ ਹਾਏ, ਪੰਜਾਬ ਦੀ ਲੁਟੇਰਾ ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤਿਸ਼ੀ ਤੇਰਾ ਬਹਿ ਬੇੜਾ, ਆਤਿਸ਼ੀ ਤੇਰਾ ਬਹਿ ਬੇੜਾ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਬੋਲੇ ਸੋ ਨਿਹਾਲ।
ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਇਸ ਰੋਸ ਪ੍ਰਦਰਸ਼ਨ ਦੀ ਕੀਤੀ ਗਈ ਕਵਰੇਜ ਅਤੇ ਹਲਕਾ ਖਰੜ ਦੇ ਸੀਨੀਅਰ ਅਕਾਲੀ ਆਗੂ ਸੁਖਵਿੰਦਰ ਸਿੰਘ ਸ਼ਿੰਦੀ ਨਾਲ ਹੋਈ ਗੱਲਬਾਤ।
ਅੱਜ ਨੁਮਾਇੰਦੇ ਬੈਠੇ ਵੱਧ ਚੜ੍ਹ ਕੇ, ਸਾਰਿਆਂ ਦੇ ਚਿਹਰੇ ਅੱਜ ਉਤਰੇ ਹੋਏ ਦਿਖ ਰਹੇ ਹੈ। ਚਿਹਰੇ ਕਿਉਂ ਉਤਰੇ ਦਿਖ ਰਹੇ ਹੈ? ਕਿਉਂਕਿ ਸਾਡਾ ਅਕਾਲ ਤਖਤ, ਇੱਕ ਪਾਸੇ ਤਾਂ ਕਹਿੰਦੇ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਦੂਸਰੇ ਪਾਸੇ ਜੇ ਕੋਈ ਅਕਾਲ ਤਖਤ ਤੇ ਹੁਕਮ ਹੁੰਦਾ, ਇਹ ਕਹਿੰਦੇ ਸਾਨੂੰ ਮੀਡੀਆ ਰਾਹੀਂ ਜਨਤਕ ਕਰੋ।
ਗੁਰੂ ਸਾਹਿਬ ਨੇ ਕਿਹਾ ਚੌ ਵਰਨਾ ਉਪਦੇਸ਼, ਹਰੇਕ ਧਰਮ ਦਾ ਉੱਥੇ ਜਾਣਾ, ਕਿਸੇ ਨੂੰ ਕੋਈ ਰੋਕ ਨਹੀਂ, ਦਿਨ ਆਵੇ ਚਾਹੇ ਰਾਤ ਆਵੇ। ਇਹ ਇੱਕ ਆਮ ਪਾਰਟੀ ਦੀ ਸਰਕਾਰ ਹੀ ਜੀ ਆਈ ਆ। ਇਹ ਕਹਿੰਦੇ ਸਾਨੂੰ ਉੱਥੇ ਬੁਲਾਉਣਾ, ਪਹਿਲਾਂ ਸਾਨੂੰ ਮੀਡੀਆ ਦੇ ਰਾਹੀਂ ਜਨਤਕ ਕਰਿਆ ਜਾਵੇ। ਮੀਡੀਆ ਦੇ ਰਾਹੀਂ ਕਿਉਂ ਜਨਤਕ ਕਰਨਾ? ਹਰੇਕ ਧਰਮ ਧਰਮ ਦੇ ਵਿੱਚ ਪਰਦਾ ਰੱਖਿਆ ਜਾਂਦਾ ਹਰੇਕ ਕਿਸੇ ਚੀਜ਼ ਦਾ। ਸੋ ਮੇਰੀ ਬੇਨਤੀ ਹੈ ਮੀਡੀਆ ਵਾਲੇ ਨੂੰ, ਕੋਈ ਇਹੋ ਜਿਹਾ ਕਈ ਸਜ਼ਾ ਵੀ ਲੱਗਦੀ ਹੈ, ਕੋਈ ਲੱਗਦੀ ਹੈ, ਜਨਤਕ ਕਰਦੇ ਆ, ਸੋ ਹਰੇਕ ਦਾ ਮਹਿਸੂਸ ਮਨ ਹੁੰਦਾ। ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੀਆਂ ਜਿਹੜੀਆਂ ਉਹਨਾਂ ਨੇ ਸਜ਼ਾਵਾਂ ਦਿੱਤੀਆਂ, ਉਹਨਾਂ ਨੇ ਉਹ ਸਜ਼ਾ ਧਰਮ ਦੇ ਅਨੁਸਾਰ ਜਿੱਥੇ ਜਿੱਥੇ ਡਿਊਟੀ ਲਾਈ ਉਸ ਤਰ੍ਹਾਂ ਦੀ ਨਿਭਾਈ। ਇਹਨਾਂ ਨੇ ਕੀ ਕਰਵਾਇਆ ਉੱਥੇ? ਦਿਨ ਦਿਹਾੜੇ ਗੋਲੀਆਂ ਚੱਲਣੀਆਂ। ਬਾਦਲ ਸਾਹਿਬ ਨੂੰ ਗੁਰੂ ਸਾਹਿਬ ਨੇ ਰੱਖਿਆ ਹੱਥ ਰੱਖ ਕੇ, ਪਰ ਉਹਨਾਂ ਲੋਕਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਕਸਰ ਨਹੀਂ ਰੱਖੀ। ਪਰਚਾ ਦਿੱਤਾ ਤਿੰਨ ਸੌ ਸੱਤ ਦਾ, ਅੱਜ ਤੱਕ ਕਿਸੇ ਤੇ ਪਰਚਾ ਹੁੰਦਾ ਏ, ਜਿੱਤੇ ਸੱਟ ਵੱਜਦੀ ਉਹ ਪਰਚਾ ਕਰਾਉਂਦਾ। ਪਰਚਾ ਇੱਕ ਰੇਹੜੀ ਵਾਲੇ ਤੇ, ਫਰੂਟਾਂ ਵਾਲੀ ਰੇਹੜੀ ਦੇ ਕਹਿਣ ਤੇ ਪਰਚਾ ਹੋਇਆ। ਨਰਾਇਣ ਸਿੰਘ ਚੌੜੇ ਦੀ ਵੀਹ ਦਿਨਾਂ ਬਾਅਦ ਜ਼ਮਾਨਤ ਹੋ ਗਈ, ਉਹ ਆਮ ਫਿਰ ਰਿਹਾ। ਜੇ ਕਿਸੇ ਆਮ ਬੰਦੇ ਦੇ ਕਿਸੇ ਦੇ ਪਰਚਾ ਹੋ ਜਾਵੇ, ਦੋ ਦੋ ਸਾਲ, ਤਿੰਨ ਤਿੰਨ ਸਾਲ ਜ਼ਮਾਨਤ ਨਹੀਂ ਹੁੰਦੀ, ਜੇਲ੍ਹਾਂ ਦੇ ਵਿੱਚ ਰੁਲਦੇ ਫਿਰਦੇ। ਇਹੀ ਨਰਾਇਣ ਸਿੰਘ ਚੌੜਾ ਅੱਜ ਸਰੇਆਮ ਚੌੜਾ ਹੋਇਆ ਫਿਰਦਾ। ਕੋਈ ਚੰਗੇ ਕੰਮ ਨਹੀਂ ਕਰੇ ਪਏ ਨੇ। ਪੰਜਾਬ ਦੇ CM ਦਾ ਚਿਹਰਾ ਸਾਡਾ ਤਾਂ ਰੋਲ ਦੇਣਾ ਸੀ ਇਹਨੇ। ਸੋ ਸਾਡੀ ਇਹੀ ਬੇਨਤੀ ਹੈ ਅਕਾਲ ਤਖਤ ਸਾਹਿਬ ਨੂੰ, ਪਹਿਲਾਂ ਤੁਹਾਡੇ ਸਾਹਮਣੇ ਜੇ ਕੋਈ ਗਲਤੀ ਕੀਤੀ ਮਹਾਰਾਜਾ ਰਣਜੀਤ ਸਿੰਘ ਨੇ, ਉਹਨਾਂ ਨੂੰ ਵੀ ਲੋੜ ਗਲਤ ਸਜ਼ਾ ਦਿੱਤੀ ਗਈ। ਸਜ਼ਾ ਕੋਈ ਉੱਥੇ ਐ ਨਹੀਂ ਕੋੜੇ ਮਾਰਨੇ, ਕੋਈ ਡੰਡੇ ਮਾਰਨੇ ਜਾਂ ਪਟੇ ਮਾਰਨੇ। ਸਜ਼ਾ ਹੁੰਦੀ ਆ ਕੋਈ ਭਾਂਡਿਆਂ ਤੇ, ਕੋਈ ਜੁੱਤੀਆਂ ਸਫਾਈ ਤੇ, ਜਾਂ ਚਾਰ ਦਿਨ ਲੈਟਰੀਨਾਂ ਸਫਾਈਆਂ ਦੀਆਂ, ਏਦਾਂ ਦੀ ਸੇਵਾ ਲਈ ਜਾਂਦੀ ਆ, ਨਾ ਕਿ ਕਿਸੇ ਨੂੰ ਕੁੱਟਣਾ ਮਾਰਨਾ ਹੁੰਦਾ। ਸੋ ਜੋ ਇਹਨਾਂ ਨੇ ਸਜ਼ਾਵਾਂ ਲਾਈਆਂ, ਉਹ ਸਜ਼ਾਵਾਂ ਸਾਡੇ ਬਾਦਲ ਸਾਹਿਬ ਨੇ ਬਹੁਤ ਪਿਆਰ ਨਾਲ ਨਿਭਾਈਆਂ। ਇਹਨਾਂ ਨੇ ਬਾਅਦ ਵਿੱਚ ਜਿੰਨੀ ਵੀ ਸੇਵਾ ਕੀਤੀ, ਸਾਰੀ ਸੇਵਾ ਨੂੰ ਭੁਲਾਉਣ ਵਾਸਤੇ ਇੱਕ ਝੂਠ ਦਾ ਪਸਾਰਾ ਸਾਹਮਣੇ ਲਿਆਂਦਾ ਮੀਡੀਆ ਦੇ ਰਾਹੀਂ।
ਵੀ ਸੁਖਬੀਰ ਜੀ ਤਾਂ ਸਾਰੀ ਸੇਵਾ ਕਰਕੇ ਮੁੱਕਰ ਗਏ ਜੀ, ਸੇਵਾ ਕਰਕੇ ਮੁੱਕਰ ਗਏ। ਸਾਰਿਆਂ ਨੂੰ ਪਤਾ ਹੀ ਹੈ, ਜਿਹੜੀਆਂ ਜਿਹੜੀਆਂ ਸੇਵਾ ਲਈਆਂ ਉਹ ਉਹਨਾਂ ਨੇ ਵੱਧ ਚੜ੍ਹ ਕੇ ਨਿਭਾਈਆਂ। ਸੋ ਅੱਜ ਨਿੱਕੇ ਜਿਹੇ ਸੱਦੇ ਤੇ ਮਾੜੀ ਜਿਹੀ ਗੱਲ ਕੀਤੀ ਆ ਸਰਦਾਰ ਪਰਮਿੰਦਰ ਸਿੰਘ ਜੀ ਨੇ, ਸਾਰੇ ਅਕਾਲੀ ਦਲ ਮੋਹਾਲੀ ਤੋਂ ਆਣ ਕੇ ਬੈਠ ਗਿਆ ਧਰਨੇ ਤੇ। ਹਾਲੇ ਤਾਂ ਘਰ ਘਰ ਪ੍ਰਚਾਰ ਨਹੀਂ ਕੀਤਾ, ਸਾਰਿਆਂ ਦੇ ਮਨ ਚ ਉਦਾਸ ਆ। ਇਸੀ ਕਾਰਨ ਜੇ ਇਹ ਆਪਣੇ ਤੇਰੇ ਦੇ ਆਵਾਜ਼ ਨਹੀਂ ਆਉਂਦੇ ਤਾਂ ਅਸੀਂ ਸੜਕਾਂ ਤੇ ਆਵਾਂਗੇ। ਸੋ ਸਾਰਿਆਂ ਨੂੰ ਇੰਨਾ ਉਹ ਚੱਲਿਆ ਕਦਮ ਸਿਰ ਮੱਥੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਦਾ ਜੋ ਪੁਤਲਾ ਵੀ ਫੂਕਿਆ ਗਿਆ ਤੇ ਡੀਸੀ ਸਾਹਿਬ ਨੂੰ ਮੈਮੋਰੰਡਮ ਵੀ ਦਿੱਤਾ ਗਿਆ। ਹੋਰ ਵੀ ਜੋ ਇੱਥੇ ਵਿਧਾਇਕ ਪਹੁੰਚੇ ਨੇ, ਆਗੂ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਜਮੇਰ ਸਿੰਘ ਖੇੜਾ ਪਹੁੰਚੇ ਨੇ, ਸੁਖਵਿੰਦਰ ਸਿੰਘ ਛਿੰਦੀ ਵਿਧਾਨ ਸਭਾ ਹਲਕਾ ਖਰੜ ਤੋਂ ਪਹੁੰਚੇ ਨੇ। ਸਰਦਾਰ ਪਰਮਿੰਦਰ ਸਿੰਘ ਸੋਹਾਣਾ ਦੇ ਅਗਵਾਈ ਦੇ ਹੇਠ ਅੱਜ ਜੋ ਮੈਮੋਰੰਡਮ ਡੀਸੀ ਸਾਹਿਬ ਨੂੰ ਦਿੱਤਾ ਗਿਆ, ਸੋ ਉਸ ਦੇ ਨਾਲ ਆਪਾਂ ਹੋਰ ਵੀ ਆਗੂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਹਲਕਾ ਖਰੜ ਤੋਂ ਸੀਨੀਅਰ ਅਕਾਲੀ ਆਗੂ ਸਰਦਾਰ ਸੁਖਵਿੰਦਰ ਸਿੰਘ ਛਿੰਦੀ ਨੇ। ਛਿੰਦੀ ਬਾਈ ਜੀ, ਅੱਜ ਜੋ ਮੈਮੋਰੰਡਮ ਡੀਸੀ ਸਾਹਿਬ ਨੂੰ ਦਿੱਤਾ ਗਿਆ, ਸੋ ਕਿਸ ਵਿਸ਼ੇ ਤੇ ਲੈ ਕੇ ਦਿੱਤਾ ਗਿਆ?
ਵਿਸ਼ੇ ਤਾਂ ਹੈ ਜੀ ਵੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਉੱਥੇ ਚੌ ਵਰਨਾਂ ਨੂੰ ਉਪਦੇਸ਼, ਜਿਹੜਾ ਮਰਜੀ ਆਓ, ਕਿਸੇ ਵੀ ਧਰਮ ਦਾ, ਸਭ ਦਾ ਸਤਿਕਾਰ ਕਰਿਆ ਜਾਂਦਾ ਹੈ। ਗੁਰੂ ਸਾਹਿਬ ਦੀਆਂ ਇੱਕ ਸੀਐਮ ਦਾ ਮੂੰਹ ਤੋਂ ਐਡਾ ਬਿਆਨ ਨਿਕਲਣਾ ਕਿ ਗੁਰੂ ਘਰਾਂ ਚੋਂ ਗੋਲਕਾਂ ਚੁਕਾਈ ਜਾਵਾਂ। ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਗੋਲਕ ਕਾਹ ਵਾਸਤੇ? ਗਰੀਬਾਂ ਦਾ ਮਸੀਹਾ ਇੱਕ ਗੁਰਦੁਆਰਾ ਸਾਹਿਬ, ਕਿਤੇ ਲੰਗਰ ਛਕਣਾ ਜਾਂ ਕਿਸੇ ਨੂੰ ਕੱਪੜੇ ਦੀ ਲੋੜ ਆ, ਕਿਸੇ ਵਾਸਤੇ ਵੀ। ਪਿੱਛੇ ਜੇ ਤੁਸੀਂ ਦੇਖਿਆ ਹੜ੍ਹ ਆਇਆ, ਸਭ ਤੇ ਮੂਹਰੇ ਹੋ ਕੇ ਜੇ ਅਕਾਲ ਤਖਤ ਨੇ ਉੱਥੋਂ ਦਿਸ਼ਾ ਨਿਰਦੇਸ਼ਾਂ ਸੰਗ ਕੱਲੇ ਕੱਲੇ ਪਿੰਡ ਪਿੰਡ ਲੰਗਰ ਪਹੁੰਚਾਇਆ। ਸੋ ਇਹ ਲੋਕਾਂ ਤੇ ਬਰਦਾਸ਼ਤ ਨਹੀਂ ਕਰਿਆ ਜਾਂਦਾ। ਅੱਜ ਤੁਸੀਂ ਦੇਖ ਰਹੇ ਗੁਰੂ ਸਾਹਿਬ ਦੀਆਂ ਦਸਾਂ ਗੁਰੂਆਂ ਦੀਆਂ ਫੋਟੋਆਂ ਤੇ ਇਹ ਸ਼ਰਾਬ ਦੇ ਛਿੱਟੇ ਲਾ ਰਿਹਾ। ਫਿਰ ਆਪਣੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਤੇ ਪਿਸ਼ਾਬ ਕਰਦਾ, ਇੱਕ ਨਗਨ ਅਵਸਥਾ ਦੇ ਵਿੱਚ ਹੋ ਕੇ ਕੱਛਾ ਪਾ ਕੇ ਪਿਸ਼ਾਬ ਕਰਦਾ। ਜਦੋਂ ਇਹਨੂੰ ਪਿਸ਼ਾਬ ਨਹੀਂ ਆਇਆ ਤੇ ਫਿਰ ਉੱਥੇ ਵੀ ਸ਼ਰਾਬ ਦੇ ਛਿੱਟੇ ਲਾਉਣ ਲੱਗ ਗਿਆ। ਸੋ ਇਹਨਾਂ ਨੂੰ ਅਕਾਲ ਤਖਤ ਤੇ ਮੈਂ ਤਾਂ ਕਹਿੰਦਾ ਇਹਨੂੰ ਨੂੜ ਕੇ ਗੇਰਨਾ ਚਾਹੀਦਾ ਉੱਥੇ, ਜਿਹੜੇ ਬੰਦੇ ਇਹੋ ਜਿਹਾ ਕੰਮ ਕਰ ਰਹੇ। ਕੱਲੇ ਕੱਲੇ ਸਿੱਖਾਂ ਦੇ ਮਨਾਂ ਦੇ ਇੱਕ ਠੇਸ ਪਹੁੰਚੀ ਆ। ਇਹਨਾਂ ਨੇ ਇੰਨਾ ਕੁ ਮਨ ਦੁਖਾਇਆ ਵਾ, ਹਰੇਕ ਮਨ ਕੱਲੇ ਕੱਲੇ ਸਿੱਖਾਂ ਦਾ ਮਨ ਦੇਖੋ ਉਦਾਸਿਆ ਪਿਆ। ਸੋ ਉੱਥੇ ਬਲਾਕ ਹੈ,
ਬਾਈ ਜੀ, ਉਹਨਾਂ ਨੇ ਉਹਨਾਂ ਨੇ ਲਾਈਵ ਟੈਲੀਕਾਸਟ ਦੀ ਮੰਗ ਕੀਤੀ, ਉਹ ਕਹਿੰਦੇ ਮੈਂ ਸਬੂਤਾਂ ਸਮੇਤ ਜਾਵਾਂਗਾ।
ਸੌ ਪਰਦਾ ਹੁੰਦਾ ਜੀ, ਹਰੇਕ ਧਰਮ ਦਾ ਇੱਕ ਪਰਦਾ ਹੁੰਦਾ ਵੀ ਕਿੱਦਾਂ ਦੀਆਂ ਸਜ਼ਾਵਾਂ ਦੇਣੀਆਂ, ਕਿੱਦਾਂ ਦਾ ਕਿਆ ਇਹਨਾਂ ਤੇ ਵਰਤਾਵ ਕਰਨਾ। ਇਹ ਕਹਿ ਰਿਹਾ ਜਨਤਕ ਕਰੋ, ਕਿਆ ਗੱਲ ਬਾਈ? ਕਿਹੜਾ ਧਰਮ ਹੈ ਜਿਹੜਾ ਹਰੇਕ ਧਰਮ ਤੁਸੀਂ ਚਲੋ ਹਿੰਦੂ ਧਰਮ 'ਚ ਚਲੇ ਜਾਓ, ਮੁਸਲਮਾਨ ਭਾਈਚਾਰੇ ਦੇ ਧਰਮ 'ਚ ਚਲੇ ਜਾਓ, ਕੋਈ ਜਨਤਕ ਕਰਦਾ ਵੀ ਅਸੀਂ ਅੰਦਰ ਕੀ ਕਰ ਰਹੇ, ਮਸਜਿਦ 'ਚ ਕੀ ਕਰ ਰਹੇ ਹਾਂ, ਮੰਦਰ 'ਚ ਕੀ ਕਰਦੇ ਹਾਂ? ਇੱਕ ਇਹ ਸਿੱਖ ਇਹੋ ਜਿਹਾ ਸੀਐਮ ਬਣ ਗਿਆ, ਇਹ ਕਹਿ ਰਿਹਾ ਜਨਤਕ ਕਰੋ। ਕੀ ਗੱਲ ਬਾਈ? ਤੁਸੀਂ ਆਪਣਾ ਪਰਦਾ, ਆਪਣਾ ਕੱਪੜਾ ਚੱਕੂਗੇ, ਆਪਣਾ ਢਿੱਡ ਨੰਗਾ ਹੁੰਦਾ। ਸੋ ਮੇਰੀ ਇਹੀ ਅਪੀਲ ਆ ਵੀ ਇਹਨਾਂ ਨੂੰ ਆਪਣਾ ਪਰਦਾ ਨਹੀਂ ਚੱਕਣਾ ਚਾਹੀਦਾ। ਜੋ ਸਜ਼ਾਵਾਂ ਹੋਣਗੀਆਂ, ਲੈ ਮਹਾਰਾਜਾ ਰਣਜੀਤ ਸਿੰਘ ਤੇ ਅੱਜ ਤੱਕ ਸਜ਼ਾਵਾਂ ਲੱਗਦੀਆਂ ਰਹੀਆਂ, ਸਭ ਨੇ ਆਪਣੀਆਂ ਸਜ਼ਾਵਾਂ ਕਬੂਲੀਆਂ। ਇਹ ਇੱਕ ਪਹਿਲਾ ਸੀਐਮ ਪੰਜਾਬ ਦਾ ਹੈ ਜਿਹੜਾ ਕਹਿੰਦਾ ਇਹਨੂੰ ਮੀਡੀਆ ਰਾਹੀਂ ਜਨਤਕ ਕਰੋ। ਸੋ ਇਹ ਲੋਟੂ ਟੋਲਾ ਆ ਗਿਆ, ਇਹਨਾਂ ਤੋਂ ਬਚਣ ਦੀ ਲੋੜ ਆ। ਹੁਣ ਤੁਸੀਂ ਇੱਥੇ ਅੰਬ ਸਾਹਿਬ ਅੱਠ ਅੱਠ ਫੇਸ ਗੁਰਦੁਆਰੇ ਦੇ ਨਾਲ ਲੱਗਦੀ ਕਰੋੜਾਂ ਦੀ ਜਾਇਦਾਦ ਦੇ ਵਿੱਚ ਇੱਕ ਹੈਲੀਪੈਡ ਬਣਾ ਰਿਹਾ। ਕਿਆ ਗੱਲ ਵੀ ਦਸ ਮਿੰਟ ਦੂਰੀ ਤੇ ਇੱਥੇ ਇੱਕ ਏਅਰਪੋਰਟ ਆ, ਉੱਥੋਂ ਨਹੀਂ ਇਹ ਆ ਸਕਦਾ? ਇਹਨੂੰ ਕੋਠੀ ਦੇ ਬਿਲਕੁਲ ਮੂਹਰੇ ਹੈਲੀਪੈਡ ਚਾਹੀਦਾ। ਕਰੋੜਾਂ ਰੁਪਏ ਦੀ ਮੋਹਾਲੀ ਦੀ ਜਾਇਦਾਦ ਤੇ ਹੈਲੀਪੈਡ ਬਣਾ ਰਿਹਾ। ਮੈਂ ਤਾਂ ਕਹਿੰਦਾ ਇੱਕ ਬਹੁਤ ਵੱਡਾ ਇਹ ਲੋਕਾਂ ਦੇ ਨਾਲ ਠੱਗੀ ਚੋਰੀ ਬਜ਼ਾਰੀ ਹੋ ਰਹੀ ਆ, ਇਹ ਤੋਂ ਬਚ ਕੇ ਰਹਿਣਾ ਚਾਹੀਦਾ। ਅੱਠ ਮਹੀਨੇ ਰਹਿ ਗਏ ਸਰਕਾਰ ਦੇ, ਠੱਗੇ ਠੱਗੇ ਲੋਕ ਮਹਿਸੂਸ ਕਰ ਰਹੇ। ਘਰ ਘਰ ਜਾਓ ਤੁਸੀਂ, ਕਿਸੇ ਨੂੰ ਪੁੱਛ ਲਓ ਵੀ ਬਾਈ ਜੀ ਇਹ ਸਰਕਾਰ ਦਾ ਕੰਮ ਕਿੱਦਾਂ ਦਾ, ਸਾਰੇ ਕਹੋਗੇ ਅਸੀਂ ਤਾਂ ਆਪਣੇ ਘਰਾਂ ਬੈਠ ਕੇ ਅੱਠ ਮਹੀਨੇ ਕੱਢ ਲੈਣੇ। ਕਿਸੇ
ਪਰ ਬਾਈ ਜੀ, ਮੁੱਖ ਮੰਤਰੀ ਦਾ ਕਹਿਣਾ ਕਿ ਜਿਸ ਤਰ੍ਹਾਂ ਐਸਜੀਪੀਸੀ ਦੇ ਸੀਏ ਸਤਿੰਦਰ ਸਿੰਘ ਚਾਹਲ ਨੂੰ ਗ੍ਰਿਫਤਾਰ ਕੀਤਾ ਗਿਆ, ਕਿ ਉਹੀ ਅਕਾਊਂਟੈਂਟ ਐਸਜੀਪੀਸੀ ਦਾ ਤੇ ਉਹੀ ਅਕਾਊਂਟੈਂਟ ਸੁਖਬੀਰ ਬਾਦਲ ਸਾਹਿਬ ਦਾ, ਸੁਖਬੀਰ ਬਾਦਲ ਸਾਹਿਬ ਦੇ ਇਸ਼ਾਰੇ ਤੇ ਕੰਮ ਕਰਦੀ ਹੈ ਐਸਜੀਪੀਸੀ।
ਬਾਈ ਜੀ, ਇੱਕ ਐਸਜੀਪੀਸੀ ਇੱਕ ਸਰਮੌਰ ਆ, ਇੱਕ ਸਿੱਖਾਂ ਦੀ ਧਰਮ ਸੰਸਥਾ ਇਹ ਇਹ ਕਿਸੇ ਦੇ ਇਸ਼ਾਰੇ ਤੇ ਕੰਮ ਨਹੀਂ ਕਰਦੀ। ਵੋਟਾਂ ਪੈਂਦੀਆਂ ਐ, ਉਹ ਅਕਾਲ ਤਖਤ ਦੇ ਜਥੇਦਾਰ ਲੱਗਦੇ ਆ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲੱਗਦੇ ਆ। ਇਹ ਇੱਕ ਲੋਕਤੰਤਰ ਆ, ਉਹਨੂੰ ਕਿਵੇਂ ਕਹਿ ਸਕਦੇ ਇੱਕ ਦੇ ਇਸ਼ਾਰੇ ਤੇ ਆ? ਸਾਲ ਬਾਅਦ ਵੋਟ ਪੈਂਦੀ ਆ, ਨਵਾਂ ਪ੍ਰਧਾਨ ਲਾਗੂ ਹੁੰਦਾ। ਇਹ ਬਿਲਕੁਲ ਝੂਠ ਬਣਾ ਰਹੇ। ਪਹਿਲਾਂ ਇਹਨਾਂ ਨੇ ਬਰਗਾੜੀ ਦੇ ਉੱਤੇ
ਉਹ ਤਾਂ ਕਹਿੰਦਾ ਅਕਾਲੀ ਦਲ ਦੇ ਜੇਬਾਂ 'ਚੋਂ ਨਿਕਲਦੇ ਨਹੀਂ ਜਥੇਦਾਰ।
ਝੂਠ ਸਾਰਾ ਸਰ ਆਮ ਆਮ ਪਾਰਟੀ ਝਾੜੂ ਵਾਲਿਆਂ ਦਾ ਝੂਠ ਆ। ਪਹਿਲਾਂ ਬਰਗਾੜੀ ਕਾਂਡ ਤੇ ਇਹਨਾਂ ਨੇ ਸਰੇਆਮ ਝੂਠ ਬੋਲਿਆ। ਪੰਜ ਸਾਲ ਕੈਪਟਨ ਨੇ ਆਪਣੀ ਸਰਕਾਰ ਝੂਠ ਬੋਲ ਕੇ ਗੁਟਕਾ ਸਾਹਿਬ ਹੱਥ ਫੜ ਕੇ ਸਹੁੰ ਖਾਈ ਵੀ ਮੈਂ ਇੱਕ ਹਫ਼ਤੇ ਦੇ ਅੰਦਰ ਅੰਦਰ ਨਸ਼ਾ ਬੰਦ ਕਰ ਦਿਆਂਗਾ, ਖਤਮ ਕਰ ਦਿਆਂਗਾ। ਪੰਜ ਸਾਲ ਝੂਠ ਬੋਲ ਕੇ ਉਹ ਪੰਜ ਸਾਲ ਕੱਢ ਗਿਆ, ਕੋਈ ਨਸ਼ਾ ਬੰਦ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਹੁਣ ਉਸ ਤੋਂ ਬਾਅਦ ਮੈਨੂੰ ਮੈਂ ਤਾਂ ਅੱਜ ਕਹਿੰਦਾ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਅਕਾਲ ਤਖਤ ਤੇ ਪੇਸ਼ ਕਰਨਾ ਚਾਹੀਦਾ ਇਹਨਾਂ ਨੂੰ ਵੀ ਇਹਨੇ ਸਹੁੰ ਕਿੱਦਾਂ ਝੂਠ ਖਾਈ ਆ। ਪਹਿਲਾਂ ਚੁਰਾਸੀ ਦੇ ਵਿੱਚ ਇੰਦਰਾ ਨੇ ਅਟੈਕ ਕਰਾਇਆ। ਅੱਜ ਮੇਰੇ ਲੋਕ ਪਤਾ ਨਹੀਂ ਕਾਂਗਰਸ ਨੂੰ ਕਿਵੇਂ ਵੋਟਾਂ ਪਾ ਦਿੰਦੀਆਂ। ਜਿਸ ਮੇਰੇ ਵੀਰ ਦੇ ਚਾਹੇ ਦਾੜੀ ਕੱਟੀ ਵੀ, ਚਾਹੇ ਵਾਲ ਰੱਖੇ ਹੋਏ ਆ, ਪੱਗ ਰੱਖੀ ਵੀ ਆ ਸਿਰ ਤੇ, ਉਸ ਨੂੰ ਕਾਂਗਰਸ ਨੂੰ ਕਦੇ ਵੀ ਵੋਟ ਨਹੀਂ ਪਾਉਣੀ ਚਾਹੀਦੀ। ਚੁਰਾਸੀ ਦੇ ਵਿੱਚ ਅਕਾਲ ਤਖਤ ਤੇ, ਦਰਬਾਰ ਸਾਹਿਬ ਤੇ ਹਮਲੇ, ਤੋਪਾਂ ਟੈਂਕਾਂ ਚੜਾਈਆਂ ਇਹਨਾਂ ਨੇ, ਛੋਟੇ ਛੋਟੇ ਬੱਚੇ ਵੀ ਸ਼ਹੀਦ ਕਰਵਾਏ ਗਏ। ਸੋ ਮੈਂ ਤਾਂ ਇਹੀ ਗੁਜ਼ਾਰਿਸ਼ ਆ, ਆਮ ਪਾਰਟੀ ਤੋਂ ਵੀ ਬਚੋ ਤੇ ਕਾਂਗਰਸ ਤੋਂ ਵੀ ਬਚੋ। ਜੇ ਤੁਹਾਡੀ ਜ਼ਮੀਨ ਨਾਲ ਜੁੜੀ ਵੀ ਪਾਰਟੀ ਇੱਕੋ ਇੱਕ ਪਾਰਟੀ ਆ, ਉਹ ਆ ਸ਼੍ਰੋਮਣੀ ਅਕਾਲੀ ਦਲ। ਇਹਨੂੰ ਮਜ਼ਬੂਤ ਕਰੋ ਤੇ ਤਾਂ ਹੀ ਸਿੱਖਾਂ ਦਾ ਕੁਝ ਬਣ ਸਕਦਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸੋ ਸਾਡੇ ਨਾਲ ਸ਼੍ਰੋਮਣੀ ਕੀਤਾ ਗਿਆ ਆਤਿਸ਼ੀ ਦੇ ਖਿਲਾਫ। ਸੋ ਦੇਖਦੇ ਹਾਂ ਇਸ ਮਸਲੇ ਤੇ ਆਉਣ ਵਾਲੇ ਸਮੇਂ 'ਚ ਕੀ ਐਕਸ਼ਨ ਹੁੰਦਾ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, new Star News Times, Mohali.